ਅੱਜ Dev Kharoud ਵੀ ਇੱਥੇ ਆਏ ਹੋਏ ਸੀਗੇ, ਹੈ ਨਾ? ਤੁਹਾਡੀ ਬਹੁਤ ਪੁਰਾਣੀ ਦੋਸਤੀ ਹੈ। ਸੋ ਦੋਸਤੀ ਨੂੰ ਲੈ ਕੇ ਜੇ ਫਰਸਟ ਥਾਟ ਜਾਂ ਫਰਸਟ ਗੱਲ ਕੋਈ ਦਿਲ 'ਚ ਆਉਂਦੀ ਹੈ ਤੇ ਉਹ ਕੀ ਹੈ?
ਦੋਸਤੀ ਲੈ ਕੇ ਤਾਂ ਜੀ ਭਰਾ ਵਾਲੀ ਫੀਲਿੰਗ ਆਉਂਦੀ ਵੀ ਭਰਾ, ਦੋਸਤੀ ਦਾ ਮਤਲਬ ਵੀ ਸਭ ਕੁਝ ਹੈ ਜੀ, ਭਰਾ ਤੋਂ ਵੀ ਉੱਤੋਂ ਦੀ। ਭਰਾ ਵੀ ਹਜੇ ਕਈ ਵਾਰੀ ਇੱਦਾਂ ਨਹੀਂ ਖੜਦੇ ਜਿੱਦਾਂ ਦੋਸਤ। ਜਿਹੜਾ ਸੱਚਾ ਦੋਸਤ ਹੁੰਦਾ, ਉਹਦੇ ਕੋਲੇ ਤੁਸੀਂ ਜਾਣੀ ਦੀ ਕੋਈ ਵੀ ਗੱਲ, ਕੋਈ ਵੀ ਜਾਣੀ ਦੀ ਜਿੱਥੇ ਤੁਸੀਂ ਰਮਜ਼ਾਂ ਸਮਝਣ ਲੱਗ ਜਾਓ, ਅੱਖ ਦਾ ਇਸ਼ਾਰਾ ਹੀ ਸਮਝਣ ਲੱਗ ਜਾਓ, ਉਹ ਦੋਸਤੀ ਹੁੰਦੀ ਹੈ। ਮੇਰੇ ਖਿਆਲ ਕੁਝ ਕਹਿਣ ਦੀ ਲੋੜ ਨਹੀਂ। ਔਰ ਜਿੱਥੇ ਤੁਸੀਂ ਬੇਬਾਕ ਕੁਝ ਵੀ ਬੋਲ ਸਕਦੇ ਹੋ, ਪਤਾ ਹੀ ਹੈ ਵੀ ਇਹ ਆਪਣੀ, ਇਹਨੇ ਕਿੱਥੇ ਜਾਣਾ, ਉਹਨੇ ਹਰੇਕ ਗੱਲ ਤੋਂ। ਔਰ ਤੁਹਾਡਾ ਸਭ ਤੋਂ ਵੱਡਾ ਕ੍ਰਿਟਿਕ ਹੈ ਜਿਹੜਾ, ਉਹ ਦੋਸਤ ਹੀ ਹੁੰਦਾ, ਜਿਹੜਾ ਤੁਹਾਨੂੰ ਤੂੰ ਕਹਿ ਕੇ ਤਮਾਮ ਉਮਰ ਬੁਲਾਉਂਦਾ ਰਹਿੰਦਾ। ਉਹ ਤੁਹਾਡੀ ਅਕਲ ਵੀ ਟਿਕਾਣੇ ਰੱਖਦੇ ਆ। ਉਹ ਦੋਸਤ ਹੋਣੇ ਚਾਹੀਦੇ ਆ। ਜੈਸਮੈਨ ਤਾਂ ਜਿੰਨੇ ਮਰਜ਼ੀ ਰੱਖ ਲਓ ਤੁਸੀਂ ਆਲੇ ਦੁਆਲੇ, ਹਨਾ? ਸੋ ਦੋਸਤੀ ਦਾ ਇੱਕ ਇਜ਼ਹਾਰ ਹੈ ਜੀ, ਜਿਹ 'ਚੋਂ ਕੋਈ ਮੁਨਾਫਾ, ਕੋਈ ਫਾਇਦਾ ਕਦੇ ਸੋਚਦੇ ਨਹੀਂ ਤੁਸੀਂ। ਯਾਰੀਆਂ ਪੈਸੇ ਕਰਕੇ, ਉਹਦੇ ਕਰਕੇ ਹੀ ਲੱਗਦੀਆਂ, ਤਾਂ ਇਜ਼ਹਾਰ ਹੈ ਜੀ ਇੱਕ ਚੀਜ਼ ਦਾ। ਆਪਣੇ ਆਪ ਹੀ ਨਾ, ਆਪਣੇ ਆਪ ਹੀ ਦੋਸਤੀ ਲੱਗ ਜਾਂਦੀ, ਜਿਹੜੀ ਇੱਕ ਅਹਿਸਾਸ ਹੈ ਜਿਹੜਾ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਤੁਸੀਂ ਰਮਜ਼ਾਂ ਦੇਖ ਕੇ ਸਮਝ ਜਾਂਦੇ ਹੋ, ਹਾਂ ਉਹ ਮੈਨੂੰ ਮੁਹੱਬਤ ਕਰਦਾ ਜਾਂ ਮੈਂ ਉਹਨੂੰ ਮੁਹੱਬਤ ਕਰਦਾ। ਇਸ ਲਈ ਇੱਕ ਰਮਜ਼ਾਂ ਵੀ ਕੁਝ ਕਹੇ ਬਿਨਾਂ ਵੀ ਸਾਰਾ ਕੁਝ ਕਹਿ ਜਾਂਦੇ ਹੋ ਤੁਸੀਂ।
ਬਿਲਕੁਲ। ਐਟ the last ਇਹੀ ਕਵਾਂਗੇ ਕਿ ਕੰਗ੍ਰੈਚੁਲੇਸ਼ਨਸ, ਹੈ ਨਾ?
Thank you so much, thank you so much.
ਔਰ ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਅੱਜ ਜਲੰਧਰ ਦੇ ਵਿੱਚ ਪਹਿਲਾ ਆਪਣਾ ਸਟੋਰ I guess open ਕੀਤਾ ਇਹ ਵਾਲਾ, ਹੈ ਨਾ? ਸੋ ਅੱਗੇ ਬਹੁਤ ਸਾਰੇ ਸਟੋਰਸ ਓਪਨ ਹੋਣ ਔਰ ਉੱਥੇ ਤੁਸੀਂ ਸਾਰੀ ਤੁਹਾਡੀ ਜਿਹੜੀ ਜੋੜੀ ਹੈ, ਹੈ ਨਾ, ਉਹ ਉੱਥੇ ਪਹੁੰਚੇ ਔਰ ਲੋਕਾਂ ਨੂੰ ਐਂਟਰਟੇਨ ਕਰੇ। ਬਟ ਜਲੰਧਰ ਦੇ ਨਾਲ ਆਖਿਰ ਦੇ ਵਿੱਚ ਤੁਹਾਨੂੰ ਦੋਨਾਂ ਨੂੰ ਪੁੱਛਣਾ ਚਾਹੂੰਗੀ, ਕੋਈ ਮੈਮਰੀ ਜੁੜੀ ਹੋਵੇ ਜਲੰਧਰ ਦੇ ਨਾਲ?
ਜਲੰਧਰ ਨਾਲ ਤਾਂ ਮੇਰੀ ਸਭ ਤੋਂ ਵੱਡੀ ਮੈਮਰੀ ਇਹੀ ਜੁੜੀ ਹੈ, ਮੈਂ ਵਿਆਹਿਆ ਇੱਥੇ ਹੋਇਆ ਜੀ। ਇਹ ਤਾਂ ਇਹ ਔਰ ਇਹ ਔਰ ਇਹ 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 ਉਹ ਮੈਮਰੀ ਹੈ ਜਿਹੜੀ ਸਾਰੀ ਉਮਰ ਲੈਣੀ ਹੋਣੀ, ਨਾਲ ਹੀ ਜਾਣੀ ਹੈ ਨਾ?
ਖੁਸ਼ੀ ਨਾਲ।
ਸੋ ਤਾਂ ਕਰਕੇ ਇੱਥੇ ਖੋਲ੍ਹਿਆ ਜੀ ਮੇਰਾ, ਮੈਂ ਇੱਥੇ ਵਿਆਹਿਆ ਤੇ
ਕਿਤੇ ਵਾਈਫ ਦਾ ਪ੍ਰੈਸ਼ਰ ਤਾਂ ਨਹੀਂ, ਪਹਿਲੇ ਜਲੰਧਰ ਹੀ ਖੁੱਲਣਾ ਚਾਹੀਦਾ ਹੈ।
ਆਬਵੀਅਸਲੀ ਇਹ ਵੀ ਹੋ ਸਕਦਾ ਜੀ ਵੀ ਨਿਗਰਾਨੀ 'ਚ ਰਹੂਗਾ।
ਨਿਗਰਾਨੀ 'ਚ ਰਹੋ।
ਹਾਂਜੀ, ਨਹੀਂ ਨਹੀਂ, ਆਮ ਬਲੈਸਡ ਐਂਡ ਕਿਉਂਕਿ ਹਰੇਕ ਪਾਸੇ ਤੁਸੀਂ ਧਿਆਨ ਨਹੀਂ ਰੱਖ ਸਕਦੇ ਇਸ ਟੋਟੈਲਿਟੀ ਦੇ ਵਿੱਚ। ਇਸ ਟੀਮ, ਮੇਰਾ ਬ੍ਰਦਰ ਇਨ ਲਾਅ ਬਿਜ਼ਨਸ ਦੇ ਵਿੱਚ ਹੈਗਾ, ਤਾਂ ਉਹ ਕੁਛ ਨਾ ਕੋਈ ਨਿਗਰਾਨੀ ਰੱਖਣ ਵਾਲੇ ਵੀ ਉੱਤੇ ਚਾਹੀਦੇ ਆ ਵੀ ਤੁਸੀਂ ਜਿਹੜੀ ਸਰਵਿਸ ਹੈ ਲੋਕਾਂ ਨੂੰ, ਕਸਟਮਰ ਸਰਵਿਸ ਕਿੱਦਾਂ ਦੀ ਜਾ ਰਹੀ ਹੈ।
ਕਿਵੇਂ ਜਾ ਰਹੀ ਹੈ, ਬਿਲਕੁਲ।
ਤੁਸੀਂ ਕਿਉਂਕਿ ਸੈਟਿਸਫਾਈ ਨਹੀਂ ਕਰਦੇ ਤਾਂ, ਹੈ ਨਾ, then you failure, ਹੈ ਨਾ, ਇਸ ਚੀਜ਼ ਦੇ ਵਿੱਚ। ਤਾਂ ਉਹ ਉਸ ਚੀਜ਼ ਦਾ ਮੱਦੇਨਜ਼ਰ ਰੱਖਦੇ ਹੋਏ ਵੀ ਪਹਿਲਾ ਸਟੋਰ ਜਿੱਥੇ ਤੁਹਾਡੀ ਆਪ ਆਵਾਜਾਈ ਹੋਵੇ, ਆਉਂਦੇ ਜਾਂਦੇ ਰਹੋ, ਤੁਸੀਂ ਨਿਗਰਾਨੀ ਹੇਠ ਰੱਖੋ, ਤਾਂ ਕਰਕੇ ਇੱਥੇ ਖੋਲ੍ਹਿਆ ਜੀ।
ਜੀ ਜੈਸਮਿਨ, ਤੁਹਾਡੀ ਜਲੰਧਰ ਨਾਲ ਕੋਈ ਯਾਦ ਜੁੜੀ ਹੋਵੇ?
ਹੁਣ ਜੁੜ ਗਈ ਹੈ ਡੈਫੀਨਿਟਲੀ, because ਮੈਂ ਤਾਂ ਇਹ ਕਹਿ ਰਹੀ ਹਾਂ ਕਿ ਮੈਂ ਇਹਦੀ ਸਿਰਫ ਬ੍ਰਾਂਡ ਐਂਬੈਸਡਰ ਨਹੀਂ ਆ, ਇਹ ਮੇਰਾ ਹੀ ਬ੍ਰਾਂਡ ਆ ਤੇ ਸਾਰਿਆਂ ਦਾ ਮਿਲ ਕੇ ਬ੍ਰਾਂਡ ਆ। ਬਿੰਨੂ ਸਰ, ਮੇਰਾ, ਦੇਵ ਸਰ ਵੀ ਪਹੁੰਚੇ ਨੇ, ਉਹਨਾਂ ਦਾ ਸਾਡਾ ਹੀ ਬ੍ਰਾਂਡ ਆ ਇਹ। ਤੇ ਹੁਣ ਜਿਹੜੀ ਯਾਦ ਆ, ਉਹ ਇੱਕ ਤਾਂ ਸਪੈਸ਼ਲ ਜੁੜ ਗਈ ਹੈ, ਕਿਉਂਕਿ ਅਸੀਂ ਸਿਰਫ ਇੱਕ ਬ੍ਰਾਂਡ ਨਹੀਂ ਲੈ ਕੇ ਆ ਰਹੇ, ਅਸੀਂ ਆਪ ਦੇ ਇੱਕ ਛੋਟਾ ਜਿਹਾ ਇੱਕ ਅਸੀਂ ਇੱਕ ਐਫਰਟ ਲੈ ਕੇ ਆ ਰਹੇ ਹਾਂ ਕਿ ਤੁਹਾਨੂੰ ਕਿਵੇਂ ਜੂਲਰੀ ਦੇ ਨਾਲ ਉਹਦਾ ਜਿਹੜਾ ਪਿਆਰ ਆ ਉਹਦੇ ਨਾਲ ਜੋੜ ਸਕਦੇ ਹਾਂ। ਤੇ ਤੁਸੀਂ ਸਾਰੇ ਪਲੀਜ਼ ਜਲੰਧਰ ਤੇ ਪਹੁੰਚੋ। ਐਂਡ ਕਹਿੰਦੇ ਨਾ ਕਿ ਜੂਲਰੀ ਹੈ ਜਿਹੜੀ ਪੁਸ਼ਤਾਂ ਪੁਸ਼ਤਾਂ ਤੇ ਲੈ ਕੇ ਜਾਂਦੇ ਆ, ਅੱਗੇ ਕੈਰੀ ਫਾਰਵਰਡ ਹੁੰਦੀ ਹੈ। ਤੇ ਅਸੀਂ ਬਹੁਤ ਬਾਖੂਬੀ ਨਾਲ ਤੁਹਾਡਾ ਜਿਹੜਾ ਉਹ ਟਰਸਟ ਆ ਪੁਸ਼ਤਾਂ ਦੇ ਅੱਗੇ ਉਹਨੂੰ ਕੈਰੀ ਫਾਰਵਰਡ ਕਰਨ ਦਾ, ਉਹ ਅਸੀਂ ਰੱਖਦੇ ਹਾਂ। ਤੇ ਤੁਸੀਂ ਆਓ ਤੇ ਸਾਡੀ ਇੱਕ ਜੂਲਰੀ ਦਾ ਇੱਕ ਹਿੱਸਾ ਆਪਦੇ ਫੈਮਿਲੀ ਦਾ ਹਿੱਸਾ ਬਣਾ ਲਓ।
Thank you so much and wish you good luck. Thank you sir, thank you.
Thank you so much, thank you ਜੀ, thank you. ਚੜ੍ਹਦੀ ਕਲਾ।
Entertainment ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।